ਅੱਜ ਪਠਾਨਕੋਟ ਜ਼ਿਲ੍ਹਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਤੇ ਜੰਮੂ ਪਠਾਨਕੋਟ ਸਰਹੱਦ ਤੇ ਸਥਿਤ ਮਾਧੋਪੁਰ ਨਾਕੇ ਤੇ ਰੂਟੀਨ ਚੈਕਿੰਗ ਦੇ ਦੌਰਾਨ ਇੱਕ ਬੱਸ ਦੇ ਵਿੱਚੋਂ ਕਰੀਬ 35 ਲੱਖ ਰੁਪਏ ਨਕਦੀ ਬਰਾਮਦ ਕੀਤੀ ਗਈ ਹੈ। ਤੇ ਮਿਲੀ ਜਾਣਕਾਰੀ ਦੇ ਮੁਤਾਬਿਕ ਪੰਜਾਬ ਰੋਡਵੇਜ਼ ਦੀ ਇੱਕ ਬੱਸ ਜੋ ਕਿ ਜੰਮੂ ਤੋਂ ਪਠਾਨਕੋਟ ਵੱਲ ਜਾ ਰਹੀ ਸੀ, ਤਾਂ ਚੈੱਕ ਪੁਆਇੰਟ ਤੇ ਤੈਨਾਤ ਪੁਲਿਸ ਟੀਮ ਵੱਲੋਂ ਬੱਸ ਦੀ ਪੂਰੀ ਤਲਾਸ਼ੀ ਲਈ ਗਈ, ਤਾਂ ਇਸ ਦੌਰਾਨ ਇੱਕ ਯਾਤਰੀ ਦੇ ਬੈਗ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਨਕਦੀ ਮਿਲੀ ਹੈ ਤੇ ਜਿਸ ਦੇ ਬਾਰੇ ਉਹ ਕੋਈ ਜਵਾਬ ਨਹੀਂ ਦੇ ਸਕਿਆ। ਤੇ ਪੁਲਿਸ ਦੇ ਵੱਲੋਂ ਪੈਸਿਆਂ ਅਤੇ ਉਦੇਸ਼ ਬਾਰੇ ਪੁੱਛਗਿੱਛ ਕੀਤੀ ਗਈ ਹੈ, ਪਰ ਯਾਤਰੀ ਕੋਈ ਢੁਕਵੀਂ ਜਾਣਕਾਰੀ ਨਹੀਂ ਦੇ ਸਕਿਆ। ਤੇ ਨਿਯਮਾਂ ਅਨੁਸਾਰ ਤੁਰੰਤ ਇਨਕਮ ਟੈਕਸ ਵਿਭਾਗ ਨੂੰ ਸੂਚਿਤ ਕੀਤਾ ਗਿਆ ਤੇ ਜਿਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਰਕਮ ਦੀ ਜਾਂਚ ਸ਼ੁਰੂ ਕਰ ਦਿੱਤੀ। ਤੇ ਇਨਕਮ ਟੈਕਸ ਵਿਭਾਗ ਦੇ ਵੱਲੋਂ ਇਹੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਪੈਸੇ ਕਿੱਥੋਂ ਆਏ ਹੈ ਤੇ ਕਿੱਥੇ ਲਿਜਾਇਆ ਜਾ ਰਿਹਾ ਸੀ ਅਤੇ ਇਸ ਦਾ ਇਸਤੇਮਾਲ ਚੋਣ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਨ ਲਈ ਕੀਤਾ ਜਾਣਾ ਸੀ। ਤੇ ਪੁਲਿਸ ਅਧਿਕਾਰੀ ਮੁਤਾਬਿਕ ਚੋਣਾਂ ਦੌਰਾਨ ਨਕਦੀ, ਸ਼ਰਾਬ ਅਤੇ ਹੋਰ ਗੈਰ ਕਾਨੂੰਨੀ ਸਮੱਗਰੀ ਦੀ ਤਸਕਰੀ ਰੋਕਣ ਲਈ ਸਾਰੇ ਚੈੱਕ ਪੁਆਇੰਟਾਂ ਤੇ ਸਖਤੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਜੰਮੂ ਕਸ਼ਮੀਰ ਅਤੇ ਪੰਜਾਬ ਦਾ ਮੁੱਖ ਗੇਟਵੇ ਮੰਨੇ ਜਾਂਦੇ ਹਨ ਅਤੇ ਮਾਧੋਪੁਰ ਨਾਕੇ ਤੇ ਵਿਸ਼ੇਸ਼ ਨਜ਼ਰ ਰੱਖੀ ਜਾ ਰਹੀ ਹੈ।
ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀਗੇ। ਜਿਹੜਾ ਸਰਹੱਦੀ ਨਾਕਾ ਸਾਡਾ ਹੈਗਾ, ਜਿਹੜਾ J&K ਦਾ ਨਾਲ ਹੈਗਾ, ਉੱਥੇ ਕੈਸ਼ ਦੀ ਰਿਕਵਰੀ ਹੋਈ ਆ 35 ਲੱਖ ਰੁਪਇਆ, ਹਾਰਡ ਕੈਸ਼ ਆ। ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ। ਇਨਕਮ ਟੈਕਸ ਡਿਪਾਰਟਮੈਂਟ ਨੂੰ ਸੂਚਨਾ ਦੇ ਦਿੱਤੀ ਸੀ। ਜਿਹੜਾ 35 ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ, ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਹੈ, ਕਿਉਂਕਿ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ, ਉਹ ਹਾਲ ਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ, ਪਰ ਕਿਉਂਕਿ ਕੈਸ਼ ਹੈਗਾ ਆ, ਉਹ ਇਨਵੈਸਟੀਗੇਸ਼ਨ ਫਰਦਰ ਜਿਹੜੀ ਹੈਗੀ ਆ, ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਹੈ।
ਸਰ, ਜਿਨ੍ਹਾਂ ਕੋਲ ਕੈਸ਼ ਫੜਿਆ ਗਿਆ ਹੈਗਾ, ਉਹ J&K ਤੋਂ ਜਿਹੜਾ ਪੰਜਾਬ ਵੱਲ ਨੂੰ ਜਾ ਰਹੇ ਸੀ ਜਾਂ ਪੰਜਾਬ ਤੋਂ J&K ਵੱਲ ਨੂੰ ਜਾ ਰਹੇ ਸੀ?
ਨਹੀਂ, ਉਹ J&K ਤੋਂ ਪੰਜਾਬ ਵੱਲ ਨੂੰ ਜਾ ਰਹੇ ਸੀਗੇ। ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ। ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ, ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ। ਉਹ ਜਿਹੜਾ ਕੈਸ਼ ਆ, ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ। ਉਹ ਇਨਕਮ ਟੈਕਸ ਨੇ ਦੇਖਣਾ ਕਿ ਇਹ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ।